ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਡਿਮਾਂਡਡ ਜੀ ਵੀਡੀਓ, ਤੇ ਕਈ ਭੈਣਾਂ ਮੇਰੀਆਂ ਸਕੀਵੀਆਂ ਤੇ ਕੋਟੀਆਂ ਦੀਆਂ ਬਹੁਤ ਵੱਡੀਆਂ ਫੈਨ ਹੋ ਚੁੱਕੀਆਂ ਨੇ। ਉਹ ਮੈਨੂੰ ਹਰ ਵੀਡੀਓ ਦੇ ਨੀਚੇ ਕਮੈਂਟ ਕਰਦੀਆਂ ਨੇ ਤੇ ਇੰਸਟਾਗ੍ਰਾਮ ਤੇ ਡੀਐਮ ਬਹੁਤ ਆਉਂਦੇ ਰਹਿੰਦੇ ਨੇ ਵੀ ਤੁਹਾਡੀ ਕੋਟੀਆਂ ਦੀ, ਸਕੀਵੀਆਂ ਦੀ ਲੈਂਥ ਕਿੰਨੀ ਹੁੰਦੀ ਹੈ ਤੇ ਤੁਸੀਂ ਕਿੱਥੋਂ ਬਣਵਾਉਂਦੇ ਹੋ। ਤੇ ਅੱਜ ਮੈਂ ਤੁਹਾਡੇ ਨਾਲ ਸਾਰੀ ਡਿਟੇਲਿੰਗ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਤੇ ਅੱਜ ਮੈਂ ਆਪਣੀ ਕਲੈਕਸ਼ਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਵੀ ਮੇਰੇ ਕੋਲ ਕਿਹੜੀਆਂ ਕੋਟੀਆਂ ਤੇ ਸਕੀਵੀਆਂ ਨੇ ਤੇ ਜੈਕਟਾਂ ਨੇ, ਤੇ ਨਾਲ ਦੀ ਨਾਲ ਮੈਂ ਉਹਨਾਂ ਦੀ ਤੁਹਾਨੂੰ ਲੈਂਥ ਵੀ ਦੱਸੂੰਗੀ। ਹਾਂਜੀ, ਤੁਹਾਡੇ ਲਈ ਖੁਸ਼ੀ ਦੀ ਗੱਲ ਇਹ ਆ ਵੀ ਤੁਸੀਂ ਇਹਨਾਂ ਕੋਟੀਆਂ ਵਰਗੀਆਂ ਸਕੀਵੀਆਂ ਜਾਂ ਮੇਰੇ ਤੋਂ ਬਣਵਾਉਣਾ ਚਾਹੁੰਦੇ ਹੋ, ਕਿਸੇ ਵੀ ਕਲਰ ਤੇ, ਕੋਈ ਵੀ ਉੱਨ ਤੇ, ਤਿੰਨ ਪਲਾਈ ਜਾਂ ਸਿੰਪਲ ਉੱਨ ਤੇ ਬਣਾ ਸਕਦੇ ਹੋ। ਤੁਹਾਨੂੰ ਮੈਂ ਪਸ਼ਮ ਵੀ ਦਿਖਾ ਦੂੰਗੀ ਐਂਡ ਦੇ ਵਿੱਚ, ਤੇ ਤੁਸੀਂ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਮੈਂ ਤੁਹਾਨੂੰ ਇੱਕ ਨੰਬਰ ਮੈਂਸ਼ਨ ਕਰ ਦੂੰਗੀ, ਤੁਸੀਂ ਸਕਰੀਨਸ਼ਾਟ ਲੈਣਾ ਤੇ ਮੈਨੂੰ WhatsApp ਕਰ ਦੇਣਾ। ਹਾਂਜੀ, ਮੈਂ ਦਿਖਾਉਣੀ ਆ ਤੁਹਾਨੂੰ ਸਕੀਵੀਆਂ ਤੇ ਕੋਟੀਆਂ। ਤੇ ਆਪਾਂ ਸਟਾਰਟ ਕਰਦੇ ਹਾਂ ਜੀ ਇਹ ਜੈਕਟ ਤੋਂ। ਇਹ ਜੈਕਟ ਮੈਨੂੰ ਲੱਗਦਾ ਵੀ ਤੁਸੀਂ ਮੇਰੀ ਵੀਡੀਓਜ਼ ਤਾਂ ਨਹੀਂ ਦੇਖੀ ਹੋਣੀ, ਪਰ ਮੈਂ ਇਹਨੂੰ ਕਾਫੀ ਦੇਰ ਪੁਰਾਣੀ ਹੈ ਇਹ, ਤੇ ਤੁਸੀਂ ਦੇਖ ਸਕਦੇ ਹੋ ਤੇ ਬੂਰ ਵਗੈਰਾ ਬਿਲਕੁਲ ਨਹੀਂ ਆਇਆ, ਤੇ ਇਹਦਾ ਬਟਨ ਵੀ ਇੱਕ ਟੁੱਟ ਚੁੱਕਿਆ ਕਿਉਂਕਿ ਮੈਂ ਬਹੁਤ ਘਰੇ ਹੰਢਾਈ ਆ। ਤੁਸੀਂ ਦੇਖੋ ਤੇ ਇਹਦੀ ਲੈਂਥ, ਤੇ ਐਂਡ ਵਿੱਚ ਜੇ ਪੋਸੀਬਲ ਹੋਇਆ ਮੈਂ ਤੁਹਾਨੂੰ ਵੇਅਰ ਕਰਕੇ ਵੀ ਦਿਖਾ ਦੂੰਗੀ ਇਹ, ਤੇ ਤੁਸੀਂ ਪਾਈਆਂ ਹੋਈਆਂ ਦੇਖ ਲਿਓ ਤਾਂ ਅੰਦਾਜ਼ਾ ਹੋ ਜਾਂਦਾ ਆਪਾਂ ਨੂੰ। ਇਹਦੀ ਲੈਂਥ ਹੈਗੀ ਹੈ ਜੀ ਉੱਨੀ ਇੰਚ। ਇਹ ਦੇਖੋ, ਇਹ ਏਦਾਂ ਦੀ ਆ। ਜੇ ਹੋ ਸਕਿਆ ਤਾਂ ਮੈਂ ਤੁਹਾਨੂੰ ਵੇਅਰ ਕਰਕੇ ਵੀ ਦਿਖਾ ਦੂੰ, ਨਹੀਂ ਤਾਂ ਤੁਹਾਨੂੰ ਮੈਜ਼ਰਮੈਂਟ ਹਿਸਾਬ ਆ ਹੀ ਗਿਆ ਹੋਣਾ। ਉੱਨੀ ਇੰਚ ਲੈਂਥ ਹੈ ਜੀ ਇਹਦੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੈਗੀ ਇਹ, ਇਹ ਥੋੜੀ ਜਿਹੀ ਸ਼ਾਰਟ ਦੇ ਵਿੱਚ ਹੈ ਲੈਂਥ। ਮੈਂ ਇਹਦੀ ਵੀ ਤੁਹਾਨੂੰ ਮਿਣ ਕੇ ਦਿਖਾ ਦਿੰਨੀ ਆ। ਆਪਣੀਆਂ ਸਕੀਵੀਆਂ ਦੇ ਕੋਈ ਜ਼ਿਆਦਾ ਵੱਡੇ ਵੱਡੇ ਹੈਵੀ ਡਿਜ਼ਾਈਨ ਨਹੀਂ ਹੈਗੇ, ਸਿੰਪਲ ਸੋਬਰ ਜਿਹੇ ਡਿਜ਼ਾਈਨ ਨੇ। ਦੇਖੋ ਤੁਸੀਂ ਤੇ ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਨੇ। ਤੇ ਇਹਦੀ ਹੈਗੀ ਹੈ ਜੀ ਸਾਢੇ ਸੋਲਾਂ ਇੰਚ, ਇਹਦੀ ਸਾਢੇ ਸੋਲਾਂ ਇੰਚ ਲੈਂਥ ਹੈ ਜੀ, ਤੇ ਇੱਧਰ ਨੂੰ ਹੈਗੀ ਹੈ ਫਿਟਿੰਗ ਆਪਣੀ ਚੌਦਾਂ ਇੰਚ, ਠੀਕ ਹੈ ਜੀ। ਇਹ ਮੇਰੇ ਸਾਈਜ਼ ਦੀਆਂ ਹੈਗੀਆਂ ਨੇ ਜੀ ਇਹ, ਤੇ ਮੇਰਾ ਸਾਈਜ਼ ਹੈਗਾ ਐਮ। ਤੁਸੀਂ ਆਪਣੇ ਸਾਈਜ਼ ਦਾ ਕਿਵੇਂ ਪਤਾ ਕਰ ਸਕਦੇ ਹੋ? ਜਿਵੇਂ ਤੁਸੀਂ ਕੋਟੀਆਂ ਵੇਅਰ ਕਰਦੇ ਹੋ, ਸਕੀਵੀਆਂ ਵੇਅਰ ਕਰਦੇ ਹੋ, ਜਿਹੜੀਆਂ ਆਪਾਂ ਮੁੱਲ ਦੀਆਂ ਪਾਉਂਦੇ ਆ, ਉਹਨਾਂ ਤੇ ਮੇਜਰਮੈਂਟ ਹੁੰਦਾ। ਮੇਰਾ ਐਮ ਸਾਈਜ਼ ਹੈ ਜੀ। ਜਿਨ੍ਹਾਂ ਭੈਣਾਂ ਦਾ ਐਮ ਸਾਈਜ਼ ਆ, ਉਹਨਾਂ ਦੇ ਮੇਰੇ ਹਿਸਾਬ ਦੀਆਂ ਕੋਟੀਆਂ ਆਉਣਗੀਆਂ, ਜਿੰਨੀ ਲੈਂਥ ਮੇਰੀਆਂ ਕੋਟੀਆਂ ਦੀ ਹੁੰਦੀ ਆ। ਤੇ ਇਹ ਜੈਕਟ ਤੁਸੀਂ ਮੇਰੇ ਪਾਈ ਹੋਈ ਵੀ ਦੇਖੀ ਆ। ਆ ਹੁਣੀ ਮੈਂ ਦੋ ਚਾਰ ਵੀਡੀਓ, ਦੋ ਤਿੰਨ ਦਿਨ ਪਹਿਲਾਂ ਵੀਡੀਓ ਪਾਈ ਆ, ਉਹਦੇ ਵਿੱਚ ਮੇਰੇ ਪਾਈ ਹੋਈ ਆ, ਤੇ ਇਹਦੀ ਲੈਂਥ ਵੀ ਮੈਨੂੰ ਇਹਦੇ ਜਿੰਨੀ ਲੱਗਦੀ ਆ। ਹਾਂਜੀ, ਇਹ ਵੀ ਸਾਢੇ ਸੋਲਾਂ ਇੰਚ ਆ।
ਇੱਧਰ ਨੂੰ ਇਹ ਚੌਦਾਂ ਹੀ ਆ ਜੀ। ਇਹ ਦੇਖੋ, ਇਹ ਕਲਰ ਵੀ ਬਹੁਤ ਪਿਆਰਾ ਲੱਗਦਾ ਜੀ। ਜਿਹੜੇ ਮਰਜ਼ੀ ਸੂਟ ਨਾਲ ਇਹ ਪੈ ਸਕਦੇ। ਜੇ ਲਾਈਟ ਸੂਟ ਆਪਾਂ ਡਾਰਕ ਪਾ ਲੈਂਦੇ ਆ ਤਾਂ ਸੂਟ ਸੋਹਣਾ ਲੱਗਣ ਲੱਗ ਜਾਂਦਾ। ਠੀਕ ਹੈ ਜੀ। ਇਹ ਦੇਖਣ ਨੂੰ ਛੋਟੇ ਛੋਟੇ ਲੱਗਦੇ ਨੇ, ਪਰ ਇਹ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਦੀ। ਤੇ ਇੱਕ ਹੈ ਜੀ ਰੈੱਡ। ਇਹ ਦੇਖੋ, ਇਹ ਕਿੰਨੀ ਪਿਆਰੀ ਇਹਦੇ ਵਿੱਚ ਬੁਣਤੀ ਪਈ ਹੋਈ ਆ ਤੇ ਪਾਇਆ ਹੋਇਆ ਤਾਂ ਇੰਨਾ ਸੋਹਣਾ ਲੱਗਦਾ ਨਾ। ਆਹ ਦੇਖੋ ਜੀ, ਤੇ ਗਲੇ ਦੀ ਫਿਨਿਸ਼ਿੰਗ ਦੇਖੋ ਤੁਸੀਂ ਬੁਣਤੀ ਦੀ। ਤੇ ਇਹਦੀ ਵੀ ਮੈਨੂੰ ਲੱਗਦਾ ਵੀ ਲੈਂਥ ਓਨੀ ਓ ਆ। ਹਾਂਜੀ, ਇਹਦੀ ਵੀ ਸਾਢੇ ਸੋਲਾਂ ਇੰਚ ਆ ਤੇ ਇੱਧਰ ਨੂੰ ਪੰਦਰਾਂ ਇੰਚ ਹੈ ਜੀ। ਇਹ ਦੇਖੋ, ਇਹ ਤਾਂ ਸ਼ਾਇਦ ਮੈਂ ਇੱਕ ਅੱਧੀ ਵਾਰੀ ਪਾਇਆ, ਇਹ ਨਵਾਂ ਹੀ ਹੈ ਜੀ ਆਪਣਾ। ਠੀਕ ਹੈ ਜੀ, ਤੁਸੀਂ ਇਹਨਾਂ ਰੰਗਾਂ ਦੇ ਚੋਂ ਕੋਈ ਵੀ ਤੁਹਾਨੂੰ ਰੰਗ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ ਜੀ। ਠੀਕ ਹੈ ਜੀ, ਹੁਣ ਆ ਗਿਆ ਆਪਣਾ ਅਗਲਾ। ਇਹ ਦੇਖੋ ਜੀ, ਇਹ ਉਹਨਾਂ ਨਾਲੋਂ ਥੋੜਾ ਜਿਹਾ ਲੌਂਗ ਆ ਤੇ ਇਹ ਵੀ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ। ਲਾਈਟ ਜਿਹਾ ਕਲਰ ਆ, ਤੁਸੀਂ ਪਾਇਆ ਹੋਇਆ ਦੇਖਿਓ ਕਿੰਨਾ ਪਿਆਰਾ ਲੱਗੂਗਾ। ਤੇ ਵੀਡੀਓ ਸ਼ਾਇਦ ਕਲਰ ਥੋੜਾ ਬਹੁਤਾ ਹੋਰ ਆਉਂਦਾ ਹੋਵੇ, ਕਈ ਵਾਰੀ ਕਲਰਾਂ ਦਾ ਫਰਕ ਪੈ ਜਾਂਦਾ, ਐਗਜ਼ੈਕਟ ਕਲਰ ਉਦਾਂ ਦੇ ਆਉਂਦੇ ਨਹੀਂ ਹੈਗੇ। ਇਹਦੀ ਬੁਣਤੀ ਤੇ ਇਹਦੀ ਬੁਣਤੀ ਥੋੜਾ ਥੋੜਾ ਜਿਹਾ ਫਰਕ ਹੈ ਜੀ ਇਹਦੇ ਵਿੱਚ। ਤੇ ਆਪਾਂ ਇਹਦਾ ਮੈਜ਼ਰਮੈਂਟ ਕਰਦੇ ਹਾਂ। ਹਾਂਜੀ, ਇਹਦਾ ਸਤਾਰਾਂ ਇੰਚ ਆ। ਇਹਦੀ ਲੈਂਥ ਜਿਹੜੀ ਉੱਪਰ ਤੋਂ ਨੀਚੇ ਤੱਕ ਸਤਾਰਾਂ ਇੰਚ ਆ ਤੇ ਫਿਟਿੰਗ ਹੈਗੀ ਇਹਦੀ ਸੋਲਾਂ ਇੰਚ। ਠੀਕ ਹੈ ਜੀ। ਇਹ ਐਮ ਸਾਈਜ਼ ਦੇ ਨੇ ਸਾਰੇ, ਕੋਈ ਥੋੜੀ ਜਿਹੀ ਲੈਂਥ ਵੱਡੀ ਆ, ਕੋਈ ਛੋਟੀ ਆ। ਤੇ ਬੁਣਤੀ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਆ। ਜੇ ਇਹ ਜਿਵੇਂ ਮੇਰੀ ਹਾਈਟ ਵੀ ਜ਼ਿਆਦਾ ਨਹੀਂ ਨਾ ਹੈਗੀ ਤੇ ਆਪਾਂ ਉੱਪਰ ਨੂੰ ਲਸਣ ਵਾਲੀ ਬੂਟੀ ਹਾਂ ਬੁਣਤੀ ਪਾਉਂਦੇ ਆ ਤਾਂ ਉਹਦੇ ਨਾਲ ਬੰਦਾ ਵੀ ਥੋੜਾ ਜਿਹਾ ਲੌਂਗ ਲੱਗਦਾ। ਤੇ ਹੁਣ ਆ ਗਿਆ ਜੀ ਆਪਣਾ ਪਿੰਕ ਕਲਰ। ਤੇ ਇਹ ਦੇਖੋ ਜੀ, ਇਹ ਵੀ ਤੁਸੀਂ ਮੇਰੇ ਪਾਇਆ ਹੋਇਆ ਦੇਖਿਆ। ਇਹ ਦੇਖੋ ਜੀ, ਇਹ ਵੀ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਤੇ ਇਹਦੀ ਲੈਂਥ, ਇਹਦੇ ਵਿੱਚ ਪੱਟੀ ਰੱਖੀ ਹੋਈ ਹੈ ਜੀ, ਦੇਖੋ ਪੱਟੀ ਲਾ ਕੇ ਬਟਨ ਲਾਏ ਹੋਏ ਨੇ, ਪਰ ਮੈਨੂੰ ਇਹਦੇ ਨਾਲੋਂ ਜਾਣੀ ਇਹ ਬਿਨਾਂ ਪੱਟੀ ਵਾਲੇ ਸੋਹਣੇ ਲੱਗਦੇ ਨੇ। ਇਹ ਅਸਲ ਵਿੱਚ ਹੈਗਾ ਸੀ ਮੇਰੀ ਭਰਜਾਈ ਦਾ, ਉਹਨੇ ਮੈਨੂੰ ਦੇਤਾ ਸੀ ਇਹ। ਤੇ ਇਹਦੀ ਲੈਂਥ ਦੇਖਦੇ ਹਾਂ ਆਪਾਂ ਕਿੰਨੀ ਆ। ਇਹਦੀ ਲੈਂਥ ਹੈਗੀ ਜੀ ਅਠਾਰਾਂ ਇੰਚ। ਤੁਸੀਂ ਮੇਰੀ ਇਹ ਵੀਡੀਓ 'ਚ ਦੇਖ ਸਕਦੇ ਹੋ ਪਾਇਆ ਹੋਇਆ। ਜੇ ਅੱਜ ਮੇਰੇ ਤੋਂ ਨਾ ਪਾਏ ਹੋਏ, ਤੁਸੀਂ ਮੇਰੀ ਵੀਡੀਓ ਚੈੱਕ ਕਰ ਸਕਦੇ ਹੋ। ਇਹ ਸਤਾਰਾਂ ਇੰਚ ਹੈ ਜੀ, ਇਹਦੀ ਫਿਟਿੰਗ ਸਤਾਰਾਂ ਇੰਚ। ਦੇਖੋ ਫਿਨਿਸ਼ਿੰਗ ਦੇਖੋ, ਤੇ ਮੋਢਿਆਂ ਦੇ ਉੱਪਰ ਕਰੋਸ਼ੀਆ ਕੀਤਾ ਹੋਇਆ ਸਿਲਾਈਆਂ ਨਾਲ ਬੁਣਨ ਤੋਂ ਬਾਅਦ। ਠੀਕ ਹੈ ਜੀ।
ਇੱਕ ਆਪਣਾ ਇਹ ਆ ਗਿਆ ਜੀ। ਇਹ ਛੋਟੇ ਛੋਟੇ ਤਾਂ ਸੋਹਣੇ ਲੱਗਦੇ ਨੇ, ਜਿਵੇਂ ਆਪਾਂ ਉੱਪਰ ਨੂੰ ਜੈਕਟ ਪਾਉਣੀ, ਜਿਵੇਂ ਪਾਈ ਹੋਈ ਆ ਮੈਂ, ਤੇ ਇਹ ਵੀ ਬਹੁਤ ਸੋਹਣੇ ਲੱਗਦੇ ਨੇ। ਇਹਦੇ ਉੱਪਰ ਮੈਂ ਸਲਾਈਆਂ ਨਹੀਂ ਕੀਤੀਆਂ, ਇਹ ਕਰੋਸ਼ੀਆ ਕੀਤਾ ਹੋਇਆ, ਬਹੁਤ ਸੋਹਣਾ ਲੱਗਦਾ ਇਹ। ਇਹ ਦੇਖੋ ਜੀ, ਇਹਦੀ ਲੈਂਥ ਦੀ ਗੱਲ ਕਰੀਏ ਤਾਂ ਇਹ ਸਾਢੇ ਪੰਦਰਾਂ ਲੈਂਥ ਹੈ ਜੀ ਇਹਦੀ। ਇਹ ਥੋੜਾ ਜਿਹਾ ਸ਼ਾਰਟ ਦੇ ਵਿੱਚ ਹੈ। ਇਹਦਾ ਹੈਗੀ ਫਿਟਿੰਗ ਪੰਦਰਾਂ ਇੰਚ ਜੀ। ਤੁਸੀਂ ਆਪਣੇ ਮੇਜਰਮੈਂਟ ਲੈ ਕੇ ਨਾ ਤੇ ਪੂਰਾ ਪ੍ਰੋਪਰ ਨਾਪ ਦੇਣਾ ਜਿਹਨੇ ਜਿਹਨੇ ਆਰਡਰ ਕਰਨੇ ਨੇ। ਤੁਸੀਂ ਜਦੋਂ ਮੈਂ ਖੋਲਦੀ ਹਾਂ ਸਕਰੀਨਸ਼ਾਟ ਲਈ ਜਾਓ, ਇੱਕ ਵਾਰ ਮੈਂ ਤੁਹਾਨੂੰ ਸਾਰੀਆਂ ਖੋਲ ਕੇ ਵੀ ਦਿਖਾ ਦਊਂਗੀ। ਠੀਕ ਹੈ ਜੀ। ਇਹ ਵੀ ਤੁਸੀਂ ਦੇਖਿਆ ਹੀ ਹੈ ਮੇਰੇ ਪਾਇਆ ਹੋਇਆ। ਇਹ ਦੇਖੋ ਜੀ, ਕਲਰ ਕੰਟਰਾਸਟ ਦੇਖੋ, ਡਾਰਕਾਂ ਦੇ ਵਿੱਚ ਵੀ ਆਉਂਦਾ ਇਹ, ਲਾਈਟ ਦੇ ਵਿੱਚ ਵੀ ਆਉਂਦਾ। ਤੇ ਇਹਦੀ ਬੁਣਤੀ ਦੇਖੋ ਤੁਸੀਂ, ਚੈੱਕ ਕਰੋ। ਇਹਤੇ ਵੀ ਕਰੋਸ਼ੀਆ ਹੀ ਕੀਤਾ ਹੋਇਆ ਮੈਂ, ਕਰੋਸ਼ੀਆ ਵੀ ਬਹੁਤ ਸੋਹਣਾ ਲੱਗਦਾ। ਤੇ ਇਹਦੀ ਲੈਂਥ ਹੈਗੀ ਹੈ ਜੀ, ਇਹਦੀ ਹੈਗੀ ਜੀ ਉੱਨੀ ਇੰਚ, ਉੱਨੀ ਇੰਚ ਲੈਂਥ ਹੈ ਜੀ ਇਹਦੀ, ਤੇ ਸਾਢੇ ਸੋਲਾਂ ਇੰਚ ਹੈਗੀ ਹੈ ਇਹਦੀ ਫਿਟਿੰਗ ਜੀ। ਤੇ ਇਹ ਦੇਖੋ, ਵੀ ਸ਼ੇਪ ਦੀਆਂ ਜ਼ਿਆਦਾ ਵਧੀਆ ਲੱਗਦੇ ਨੇ ਮੈਨੂੰ, ਗੋਲ ਗਲੇ ਦੀਆਂ ਘੱਟ ਪਸੰਦ ਨੇ। ਗੋਲ ਗਲੇ ਦੀ ਮੇਰੇ ਕੋਲ ਸ਼ਾਇਦ ਇੱਕ ਹੈ, ਇਹ ਵਾਲੀ ਗੋਲ ਗਲੇ ਦੀ ਆ, ਬਾਕੀ ਮੇਰੇ ਵੀ ਸ਼ੇਪ ਨੇ, ਕਿਉਂਕਿ ਵੀ ਸ਼ੇਪ ਦਾ ਹੀ ਟ੍ਰੈਂਡ ਅੱਜ ਕੱਲ। ਤੇ ਇਹਦੇ ਵਿੱਚ ਜ਼ਿਆਦਾ ਫਿਨਿਸ਼ਿੰਗ ਪੱਟੀ ਆਉਂਦੀ ਆ। ਆਹ ਦੇਖੋ, ਇਹ ਕਿੰਨੀ ਪਿਆਰੀ ਆ, ਬੁਣਤੀ ਵੀ ਸੋਹਣੀ ਆ ਤੇ ਕਲਰ ਕੰਟਰਾਸਟ ਵੀ ਸੋਹਣਾ। ਠੀਕ ਹੈ ਜੀ। ਤੇ ਇੱਕ ਹੈਗੀ ਹੈ ਮੇਰੇ ਕੋਲ ਜੈਕਟ। ਜੈਕਟ ਤਾਂ ਇੱਕ ਨਾਭੀ ਹੈ ਮੇਰੇ ਕੋਲ, ਇੱਕ ਦੋ ਹੋਰ ਹੈਗੀਆਂ, ਉਹ ਜ਼ਿਆਦਾ ਹੀ ਜਾਣੀ ਘਸੀਆਂ ਪਿਟੀਆਂ ਜਿਹੀਆਂ ਨੇ, ਉਹ ਨਹੀਂ ਮੈਂ ਦਿਖਾਈਆਂ। ਤੇ ਇਹ ਹੈਗੀ ਹੈ ਜੀ ਆਪਣੀ ਜੈਕਟ, ਇਹਦੇ ਪਾਕਟ ਲੱਗੀ ਹੋਈ ਆ। ਠੀਕ ਹੈ ਜੀ। ਇਹਦੀ ਬੁਣਤੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਸ਼ਾਇਦ ਮੈਂ ਪਾਈ ਹੋਊ ਕਿਸੇ ਉਹਦੇ ਵਿੱਚ, ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ। ਵੀਅਰ ਤਾਂ ਮੈਂ ਸਾਰੇ ਹੀ ਕੀਤੇ ਨੇ, ਬਸ ਰੈੱਡ ਨੂੰ ਛੱਡ ਕੇ। ਇਹ ਰੈੱਡ ਨਹੀਂ ਮੈਨੂੰ ਲੱਗਦਾ ਵੀ ਇੱਕ ਅੱਧੀ ਵਾਰੀ ਪਾਈ ਆ, ਇਹ ਤਾਂ ਨਵੀਂ ਓ ਪਈ ਆ ਹਜੇ। ਇਹ ਵੀ ਘੱਟ ਪਾਈ ਹੋਈ ਆ ਮੈਂ। ਇਹ ਦੇਖੋ, ਇਹ ਪਾਕਟ ਵਾਲੀ ਹੈ ਜੀ। ਪਾਕਟ ਦੇ ਵਿੱਚ ਆਪਾਂ ਕੋਈ ਪੈਸਾ ਪਾ ਸਕਦੇ ਹਾਂ, ਜਿਵੇਂ ਆਪਾਂ ਗੁਰੂ ਘਰ ਮੱਥਾ ਟੇਕਣ ਜਾਂਦੇ ਆ ਜਾਂ ਕਿਤੇ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ ਹੈ ਨਾ, ਉੱਥੇ ਜਾਂਦੇ ਹਾਂ ਆਪਾਂ, ਪਾਕਟ ਦਾ ਹੀ ਫਾਇਦਾ ਹੀ ਹੈ ਜੀ, ਹੈਂਕੀ ਵਗੈਰਾ ਵੀ ਪੈ ਜਾਂਦਾ। ਇਹ ਦੇਖੋ, ਇਹਦੀ ਫਿਟਿੰਗ ਬਹੁਤ ਸੋਹਣੀ ਹੈ ਜੀ। ਜੇ ਕਰੀਏ ਆਪਾਂ ਇਹਦੀ ਲੈਂਥ ਦੀ ਗੱਲ, ਲੈਂਥ ਹੈਗੀ ਹੈ ਜੀ ਇਹਦੀ ਇੱਕ ਇੰਚ, ਹਾਂਜੀ, ਸਾਢੇ ਕੁ ਵੀਹ ਆ, ਸਾਢੇ ਕੁ ਵੀਹ ਲੈਂਥ ਹੈ ਇਹਦੀ ਤੇ ਸਾਢੇ ਚੌਦਾਂ ਫਿਟਿੰਗ ਹੈ ਜੀ ਇਹਦੀ। ਠੀਕ ਹੈ ਜੀ। ਤੇ ਹੁਣ ਆ ਜਾਓ ਮੇਰੀ ਕੋਟੀ ਤੇ ਜੀ। ਕੱਲ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਤੁਹਾਡੀ ਸਕੀਵੀ ਦੀ ਲੈਂਥ ਕਿੰਨੀ ਹੁੰਦੀ ਆ।
ਲੈ ਭੈਣੇ, ਤੇਰੇ ਵਾਸਤੇ ਮੈਂ ਕੋਟੀ ਉਹ ਦਿਖਾਉਣ ਲੱਗੀ ਆ ਤੇ ਤੇਰੇ ਵਰਗੀਆਂ ਬਹੁਤ ਭੈਣਾਂ ਨੇ ਜਿਹੜੀ ਮੈਨੂੰ ਡੀਐਮ ਕਰਦੇ ਨੇ ਇੰਸਟਾਗ੍ਰਾਮ ਤੇ ਵੀ ਤੁਸੀਂ ਕਿੱਥੋਂ ਬਣਾਉਂਦੇ ਹੋ ਜੀ। ਮੈਂ ਖੁਦ ਕੀਤੀ ਹੋਈ ਹੈ ਇਹਦੀ ਬੁਣਤੀ। ਇਹ ਦੇਖੋ, ਇਹ ਬੁਣਤੀ ਤੇ ਮੇਰੀ ਇਹਦੀ ਇਹ ਸੇਮ ਜਿਹੀ ਬੁਣਤੀ ਨੇ, ਬਸ ਥੋੜਾ ਜਿਹਾ ਮੈਂ ਫਰਕ ਪਾਤਾ ਇਹਨਾਂ 'ਚ। ਆ ਦੇਖੋ, ਇਹ ਥੋੜੀ ਜਿਹੀ ਸਿੱਧੀ ਬਣਾਤੀ ਤੇ ਇਹ ਥੋੜੀ ਸੰਘਣੀ ਬਣਾਤੀ। ਆ ਦੇਖੋ, ਬੁਣਤੀ ਇਹ ਸੇਮ ਜਿਹੀ ਹੋਇਆ, ਇਹ ਸੰਘਣੀ ਬੁਣੀ ਹੋਈ ਆ, ਪਰ ਪਸ਼ਮ ਆਪਣੀ ਬਿਲਕੁਲ ਹਲਕੇ ਹਲਕੀ ਹੁੰਦੀ ਆ, ਬੂਰ ਵਗੈਰਾ ਨਹੀਂ ਆਉਂਦਾ ਹੈਗਾ। ਥੋੜੀ ਜਿਹੀ ਵਧੀਆ ਪਸ਼ਮ ਲਾਉਨੇ ਆਪਾਂ। ਇਹਦੀ ਫਿਟਿੰਗ ਵੀ ਤੁਸੀਂ ਦੇਖੀ ਹੋਣੀ ਹੈ, ਕੱਲ ਦੀ ਵੀਡੀਓ ਚੈੱਕ ਕਰ ਲਿਓ ਤੁਸੀਂ, ਠੀਕ ਹੈ ਜੀ। ਉਹਦੇ ਵਿੱਚ ਮੈਂ ਪਾਈ ਹੋਈ ਹੈ ਇਹ। ਇਹਦੇ ਬੈਕ ਤੇ ਵੀ ਬੁਣਤੀ ਹੈ, ਬੁਣਤੀ ਦੇ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਕਿੰਨੀ ਪਿਆਰੀ ਬੁਣਤੀ ਆ ਤੇ ਇਹ ਤੇ ਵੀ ਬੂਰ ਵਗੈਰਾ ਨਹੀਂ ਆਉਂਦਾ ਆਇਆ ਹੈਗਾ। ਮੈਂ ਬਹੁਤ ਵਾਰ ਵੀਅਰ ਕਰ ਲਈ। ਤੇ ਇਹ ਜਿਹੜਾ ਇਹ ਬੁਣਿਆ ਸੀ ਮੈਂ, ਇਹਦੇ ਨਾਲ ਨੂੰ ਬੁਣਿਆ ਸੀ, ਜਿਵੇਂ ਪਹਿਲਾਂ ਸਕੀਵੀ ਸੈੱਟ ਨਹੀਂ ਪਾਉਂਦੇ ਹੁੰਦੇ ਸੀ, ਉਦਾਂ ਬੁਣਾਈ ਕਰੀ ਸੀ ਮੈਂ ਇਹਦੀ। ਪਰ ਜੇ ਆਪਾਂ ਇਹਨੂੰ ਇਹਦੇ ਨੀਚੇ ਪਾ ਲੈਣੇ, ਫਿਰ ਜ਼ਿਆਦਾ ਦੁੱਪੜ ਜਿਹਾ ਬੰਦਾ ਬਣ ਜਾਂਦਾ। ਜੈਕਟਾਂ ਨੀਚੇ ਨੂੰ ਠੀਕ ਲੱਗਦੀਆਂ ਨੇ ਇਹ। ਇਹ ਹੈਗੀ ਜੀ ਮੇਰੀ ਕੋਟੀ ਤੇ ਇੱਕ ਕੋਟੀ ਹੈਗੀ ਇਹ ਵਾਲੀ। ਇਹ ਤਾਂ ਜਾਣੀ ਸਿਆਣਾ ਜਿਹਾ ਰੰਗ ਆ, ਕਿਤੇ ਊਂ ਮੈਨੂੰ ਤਾਂ ਘੱਟ ਵੱਧ ਹੀ ਵੇਅਰ ਕੀਤੀ ਹੋਈ ਆ, ਨਾ ਮੈਂ ਕਰਦੀ ਆ। ਇਹ ਜਾਣੀ ਤੁਹਾਨੂੰ ਦਿਖਾਉਣ ਵਾਸਤੇ ਵੀ ਬੁਣਤੀ ਦੇਖ ਲਓ, ਚੈੱਕ ਕਰ ਲਓ ਇਹਦੀ। ਇਹ ਦੇਖ ਲਓ, ਵੈਸੇ ਤਾਂ ਆਪਾਂ ਪਾ ਸਕਦੇ ਹਾਂ ਜੇ ਕਿਤੇ ਪਾਉਣੀ ਆ। ਤੇ ਇਹ ਤੁਸੀਂ ਮੇਰੇ ਦੇਖ ਹੀ ਰਹੇ ਹੋ, ਕਈ ਦਿਨਾਂ ਦੀ ਮੈਂ ਲਗਾਤਾਰ ਇਸੇ ਕੋਟੀ ਨੂੰ ਵੀਅਰ ਕਰ ਰਹੀ ਹਾਂ। ਇਹ ਦੂਜੇ ਸੂਟ ਨਾਲ ਵੀ ਚੱਲ, ਇਹ ਟਾਈ ਐਂਡ ਡਾਈ ਵਾਂਗ ਲੱਗਦੀ ਹੈ ਇਹ। ਤੇ ਇਹਦਾ ਮੇਰੇ ਕੋਲ ਇੱਕ ਕਲਰ ਹੋਰ ਹੈਗਾ ਫਰੋਜੀ ਕਲਰ, ਉਹ ਮੈਂ ਤੁਹਾਨੂੰ ਸ਼ੇਅਰ ਕਰ ਦਿੰਨੀ ਆ। ਤੇ ਕੱਲ ਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਪਸ਼ਮ ਦਿਖਾਈ ਸੀ ਤੇ ਉਹ ਮੈਂ ਪਸ਼ਮ ਲੈ ਕੇ ਆਈ ਸੀ ਇਹ ਵਾਲੀ। ਤੇ ਆਪਾਂ ਇਹਦੇ ਹੁਣ ਬਣਾਵਾਂਗੇ ਸਕੀਵੀਆਂ ਤੇ ਬਲੌਜ ਬਣਾਉਣੇ ਆ। ਇਹ ਦੇਖੋ, ਠੀਕ ਹੈ ਜੀ, ਬਣਾ ਕੇ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ। ਇਹ ਕਲਰ ਨੇ ਆਪਣੇ, ਇਹਦਾ ਬਣਾਵਾਂਗੇ ਆਪਾਂ ਇੱਕ ਕਲਰ ਦਾ, ਇਹਨਾਂ ਨੂੰ ਕੰਟਰਾਸਟ ਬਣਾਵਾਂਗੇ। ਤੇ ਜਦੋਂ ਮੈਂ ਬਣਾ ਲੂੰਗੀ, ਇੱਕ ਮੈਂ ਤੁਹਾਨੂੰ ਇਹਦੇ ਨਾਲ ਦੀ ਪਸ਼ਮ ਵੀ, ਇਹਦੇ ਨਾਲ ਦੀ ਪਸ਼ਮ ਵੀ ਤੁਹਾਨੂੰ ਦਿਖਾਉਣੀ ਆ ਮੈਂ। ਇੱਕ ਮਿੰਟ, ਮੈਂ ਲੈ ਕੇ ਆਉਣੀ ਹੈ ਜੀ। ਆਹ ਦੇਖੋ ਜੀ, ਇਹ ਪਸ਼ਮ ਦਾ ਕਲਰ ਹੈ ਇਹ। ਇਹ ਇਹ ਵਾਲੀ ਪਸ਼ਮ ਇਹਦੇ ਨਾਲ ਦੀ ਹੈ ਬਿਲਕੁਲ, ਜਿਵੇਂ ਟਾਈ ਐਂਡ ਡਾਈ ਦੀ ਇਹ ਪਸ਼ਮ ਆ ਨਾ, ਇਹ ਵੀ ਉਦਾਂ ਦੀ ਉਹ ਆ। ਜੇ ਇਹ ਕਲਰ ਤਿਆਰ ਕਰਵਾਉਣਾ ਤਾਂ ਵੀ ਹੋ ਜਾਊਗਾ, ਜੇ ਇਹ ਤਿਆਰ ਕਰਵਾਉਣਾ ਤਾਂ ਤਾਂ ਵੀ ਹੋ ਜਾਊਗਾ, ਠੀਕ ਹੈ ਜੀ। ਇੱਕ ਇਹਦੇ ਵਿੱਚ ਰਸਟੀ ਜਿਹਾ ਕਲਰ ਆਉਂਦਾ ਜਿੱਦਾਂ ਦਾ ਇਹ ਆ। ਮੈਂ ਤੁਹਾਨੂੰ ਪਸ਼ਮ ਦਿਖਾ ਦੂੰਗੀ, ਤੁਸੀਂ ਜਿਹੜਾ ਕਲਰ ਕਹੋਗੇ ਆਪਾਂ ਉਦਾਂ ਦਾ ਲਗਾ ਦਾਂਗੇ, ਠੀਕ ਹੈ ਜੀ। ਆਹ ਦੇਖੋ, ਇੱਕ ਮੈਂ ਇਹ ਸਟਾਰਟ ਕੀਤਾ ਹੋਇਆ, ਨੇੜੇ ਤੋਂ ਦਿਖਾ ਦਿਓ। ਇਹ ਬੁਣਤੀ ਵੀ ਆਪਾਂ ਪਾ ਸਕਦੇ ਹਾਂ। ਇਹ ਮੈਂ ਸਟਾਰਟ ਕੀਤਾ ਹੋਇਆ, ਇਹ ਦੇਖੋ, ਇਹ ਵੀ ਸੋਹਣਾ ਲੱਗਦਾ। ਇਹਦਾ ਬਾਰਡਰ ਮੈਂ ਨੀਚੇ ਤੋਂ ਛੋਟਾ ਬਣਾਇਆ।
ਤੇ ਕਲਰ ਕੰਟਰਾਸਟ ਦੇਖੋ ਤੁਸੀਂ। ਆਪਾਂ ਲਾਈਟ ਨੂੰ ਡਾਰਕ ਵੀ ਬਣਾ ਸਕਦੇ ਹਾਂ, ਜੇ ਡਾਰਕ ਦੇ ਵਿੱਚ ਲਾਈਟ ਪਾ ਦਈਏ ਉਹ ਲਾਈਟ ਬਣਨ ਲੱਗ ਜੂਗਾ। ਜਿੱਦਾਂ ਆਪਾਂ ਇਹ ਆ, ਜੇ ਆਪਾਂ ਇਹਦਾ ਬਾਰਡਰ ਕਰਾਂਗੇ ਤਾਂ ਇਹਨੂੰ ਕਰੀਮ ਲੱਗਣ ਲੱਗ ਜੂਗਾ, ਜੇ ਆਪਾਂ ਇਹਦਾ ਬਾਰਡਰ ਕਰਾਂਗੇ ਤਾਂ ਰਸਟੀ ਬਣ ਜੂਗਾ। ਠੀਕ ਹੈ ਜੀ। ਇਹਨੂੰ ਇਹਨੂੰ ਆਪਾਂ ਕੱਲਾ ਰੱਖਾਂਗੇ, ਇਹ ਅਲੱਗ ਹੈ, ਇਹਦੇ ਨਾਲ ਦੀ ਆਪਾਂ ਨੂੰ ਭਾਸ਼ਾ ਮਿਲੀ ਨਹੀਂ ਹੈਗੀ। ਇਹਨੂੰ ਆਪਾਂ ਇੱਕੋ ਕਲਰ ਦਾ ਕਰਾਂਗੇ, ਜਿੱਦਾਂ ਮੇਰਾ ਇਹ ਵਾਲਾ, ਇਹ ਵਾਲਾ, ਇਹ ਦੇਖੋ, ਇਹ ਥੋੜਾ ਜਿਹਾ ਫਰਕ ਆ, ਪਰ ਇਹ ਸੋਹਣਾ ਬਹੁਤ ਲੱਗਦਾ ਆ। ਦੇਖੋ, ਇਹਦਾ ਗਲਾ ਗੋਲ ਆ, ਗੋਲ ਗਲਾ ਮੈਨੂੰ ਨਹੀਂ ਪਸੰਦ ਹੈਗਾ। ਆਪਣੇ ਤਾਂ ਸਾਰਿਆਂ ਦੇ ਵੀ ਸ਼ੇਪ ਨੇ। ਤੇ ਹੁਣ ਮੈਂ ਤੁਹਾਡੇ ਲਈ ਸਾਰਿਆਂ ਨੂੰ ਨਾ ਇਕੱਠਿਆਂ ਨੂੰ ਰੱਖ ਦਿੰਨੀ ਆ, ਤੁਸੀਂ ਜਿਹੜਾ ਸਕਰੀਨਸ਼ਾਟ ਲੈ ਕੇ ਇਕੱਠਿਆਂ ਦਾ ਸਕਰੀਨਸ਼ਾਟ ਲੈ ਲਓ, ਜਿਹੜਾ ਤੁਹਾਨੂੰ ਪਸੰਦ ਹੋਊਗਾ ਉਹ ਤੇ ਸਰਕਲ ਕਰਕੇ ਮੈਨੂੰ ਭੇਜ ਦਿਓ। ਠੀਕ ਹੈ ਜੀ। ਮੈਂ WhatsApp number ਤੁਹਾਨੂੰ ਮੈਂਸ਼ਨ ਕਰ ਦਊਂਗੀ, ਤੁਸੀਂ WhatsApp ਕਰ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣੀ ਹੈ ਸਾਰਿਆਂ ਨੂੰ ਰੱਖ ਕੇ। ਠੀਕ ਹੈ ਜੀ। ਆਹ ਲਓ ਜੀ, ਐਂ ਦੇਖ ਲਓ ਤੁਸੀਂ, ਚਾਹੇ ਪੂਰਿਆਂ ਦੀ ਵੀਡੀਓ ਬਣਾ ਲਓ, ਵੀਡੀਓ 'ਚ ਜੇ ਤੁਸੀਂ ਸਕਰੀਨਸ਼ਾਟ ਲੈਣਾ ਹੈ ਤਾਂ ਤੁਸੀਂ ਲੈ ਸਕਦੇ ਹੋ। ਜਿਹੜਾ ਤੁਹਾਨੂੰ ਪਸੰਦ ਹੋਊਗਾ ਉਹਦੇ ਉੱਪਰ ਸਰਕਲ ਕਰਕੇ ਤੁਸੀਂ ਉਹ ਕਰ ਦਿਓ, WhatsApp ਕਰ ਦਿਓ। ਠੀਕ ਹੈ ਜੀ। ਤੇ ਵੀਅਰ ਕਰਨ ਦਾ ਤਾਂ ਮੈਨੂੰ ਲੱਗਦਾ ਟਾਈਮ ਨਹੀਂ ਹੈਗਾ, ਹੁਣ ਲੇਟ ਹੋ ਗਿਆ ਕਾਫੀ। ਬਸ ਤੁਸੀਂ ਮੇਰੇ ਵੀਅਰ ਕੀਤੇ ਹੋਏ ਦੇਖਣੇ ਤਾਂ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ। ਮੈਂ ਹਰ ਇੱਕ ਵੀਡੀਓ 'ਚ ਇਹ ਪਾਏ ਨੇ, ਰੈੱਡ ਨੂੰ ਛੱਡ ਕੇ ਮੈਂ ਸਾਰੇ ਪਾਏ ਹੋਏ ਨੇ ਜੀ। ਠੀਕ ਹੈ ਜੀ। ਘੱਟ ਪਾਏ ਹੋਏ ਨੇ, ਜਾਣੀ ਇਹ ਦੋ ਨੂੰ ਛੱਡ ਕੇ ਇਹ ਦੋ ਘੱਟ ਪਾਏ ਨੇ, ਬਾਕੀ ਇਹ ਤਾਂ ਮੈਂ ਜਾਣੀ ਘਰ ਹੀ ਪਾਉਣੀ ਆ। ਇਹ ਵੀ ਮੈਂ ਆਉਣ ਜਾਣ ਨੂੰ ਰੱਖੇ ਹੋਏ ਨੇ, ਬਾਕੀ ਮੇਰੇ ਸਾਰੇ ਆਉਣ ਜਾਣ ਨੂੰ ਰੱਖੇ ਹੋਏ ਨੇ। ਇਹ ਵੀ ਮੈਂ ਪਾਇਆ ਹੋਇਆ, ਇਹ ਵੀ ਤੁਸੀਂ ਦੇਖ ਲਿਓ ਪਰਸੋਂ ਦੀ ਵੀਡੀਓ ਵਿੱਚ। ਠੀਕ ਹੈ ਜੀ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਰੂਰ ਦੱਸਿਓ ਵੀ ਤੁਹਾਨੂੰ ਮੇਰੀਆਂ ਕੋਟੀਆਂ ਸਕੀਵੀਆਂ ਕਿੱਦਾਂ ਦੀਆਂ ਲੱਗੀਆਂ, ਕਿਹੜੀ ਕਿਹੜੀ ਤੁਹਾਨੂੰ ਜ਼ਿਆਦਾ ਪਸੰਦ ਆਈ ਹੈ, ਕਿਹੜਾ ਕਲਰ ਤੁਹਾਨੂੰ ਜ਼ਿਆਦਾ ਪਸੰਦ ਆਇਆ। ਤੇ ਆਰਡਰ ਕਰਨ ਲਈ ਮੈਂ ਤੁਹਾਨੂੰ ਇੱਕ ਨੰਬਰ ਮੈਂਸ਼ਨ ਕਰ ਦੂੰਗੀ, ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਸੋਹਣੀਆਂ ਲੱਗਦੀਆਂ ਨੇ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਭੈਣਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਸਾਡੀਆਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਣ, ਇਹਦੇ ਕਰਕੇ ਤੁਹਾਨੂੰ ਬੈਲ ਬੈਲ ਆਈਕਨ ਦਬਾਉਣਾ ਪਊਗਾ ਜੀ। ਠੀਕ ਹੈ ਜੀ। ਚਲੋ ਮਿਲਦੇ ਹਾਂ ਜੀ ਕਿਸੇ ਹੋਰ ਬਲੌਗ ਦੇ ਵਿੱਚ। ਅੱਜ ਦੇ ਬਲੌਗ ਵਿੱਚ ਬਸ ਇੰਨਾ ਹੀ। ਦੱਸਿਓ ਜ਼ਰੂਰ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੇ ਲੱਗਦੀਆਂ ਨੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।